ਕੱਲ ਜਿਹੜੀ ਸਰਜਰੀ ਹੋਈ ਸੀ, ਉਹਦੇ ਬਾਰੇ ਤਾਂ ਮੈਂ ਕੱਲ ਵੀ ਤੁਹਾਨੂੰ ਐਕਸਪਲੇਨ ਕੀਤਾ ਹੀ ਸੀਗਾ ਕਿ ਢਾਈ ਤਿੰਨ ਘੰਟੇ ਸਰਜਰੀ ਚੱਲੀ ਉਹਨਾਂ ਦੀ। ਉਹਦੇ ਵਿੱਚ ਦੋ ਬੁਲੇਟ ਸੀਗੀ, ਇੱਕ ਤਾਂ ਥਰੂ ਐਂਡ ਥਰੂ ਪਹਿਲਾਂ ਹੀ ਨਿਕਲ ਗਈ ਸੀ ਆਪਣੇ ਆਪ, ਇੱਕ ਅਸੀਂ ਸਰਜਰੀ ਕਰਕੇ ਕੱਢ ਦਿੱਤੀ ਸੀ, ਬਾਕੀ ਸਭ ਕੁਝ ਰਿਪੇਅਰ ਕਰਤਾ ਸੀ। ਪਰ ਨੁਕਸਾਨ ਅੰਦਰ ਬਹੁਤ ਹੋਇਆ ਸੀ ਇੰਟੈਸਟਾਈਨ ਦੇ ਵਿੱਚੋਂ, ਕਿਉਂਕਿ ਗੋਲੀ ਲੰਘ ਕੇ ਗਈ ਹੈ। ਸਪਲੀਨ ਵੀ ਰਪਚਰ ਹੋ ਗਈ ਸੀ, ਸਪਲੀਨ ਕੱਢ ਦਿੱਤੀ, ਇੰਟੈਸਟਾਈਨ ਜਿਹੜਾ ਸੀ ਉਹਨੂੰ ਰਿਪੇਅਰ ਕੀਤਾ। ਤਾਂ ਅੱਜ ਹੁਣ ਜਿਹੜੀ ਕੰਡੀਸ਼ਨ ਹੈਗੀ ਹੈ, ਅਜੇ ਆਪਾਂ ਕਲੀਨਿਕਲੀ ਕਹਿ ਸਕਦੇ ਹਾਂ, ਕਿਉਂਕਿ ਡਾਕਟਰ ਸਾਹਿਬ ਵੈਂਟੀਲੇਟਰ ਤੇ ਹੈਗੇ ਨੇ। ਟੀਮ ਆਪਣੀ ਜਿਹੜੀ ਉਹ ਸਾਰੀ ਕੋਸ਼ਿਸ਼ ਕਰ ਰਹੀ ਹੈ।
ਤੇ ਬਲੀਡਿੰਗ ਦੀ ਗੱਲ ਕਰੀਏ ਸਰ, ਜਿਸ ਤੇ ਤੁਸੀਂ ਦੱਸੋ ਕੱਲ ਬਲੀਡਿੰਗ ਬਹੁਤ ਜ਼ਿਆਦਾ ਹੋਈ ਸੀ, ਹੁਣ ਬਲੀਡਿੰਗ ਕੰਟਰੋਲ ਹੈ ਜਾਂ ਕਿੱਦਾਂ?
ਨਹੀਂ, ਬਲੀਡਿੰਗ ਹੁਣ ਬਿਲਕੁਲ ਕੰਟਰੋਲ 'ਚ ਹੈਗੀ ਹੈ, ਪਰ ਅਜੇ ਕਿਉਂਕਿ ਉਹ ਸ਼ੌਕ 'ਚੋਂ ਰਿਕਵਰ ਨਹੀਂ ਹੋ ਪਾ ਰਹੇ ਪੂਰੇ, ਅਜੇ ਬਾਡੀ ਪੂਰਾ ਸਾਥ ਨਹੀਂ ਦੇ ਰਹੀ। ਕੋਸ਼ਿਸ਼ ਕਰ ਰਹੇ ਅਸੀਂ। ਬੀਪੀ ਜਿਹੜਾ ਥੋੜਾ ਠੀਕ ਚੱਲ ਰਿਹਾ ਹੈਗਾ, ਯੂਰਨ ਆਊਟਪੁੱਟ ਵੀ ਹੈਗੀ ਹੈ, ਪਰ ਅਜੇ ਆਪਾਂ ਉਹਨਾਂ ਨੂੰ ਖਤਰੇ ਤੋਂ ਬਾਹਰ ਨਹੀਂ ਕਹਿ ਸਕਦੇ।
ਸਰ, ਕਿਸ ਤਰ੍ਹਾਂ ਦਾ ਖਤਰਾ ਕਹਿ ਸਕਦੇ ਹਾਂ ਆਪਾਂ, ਕਿਉਂਕਿ ਕਾਫੀ ਜਿਹੜੀਆਂ ਅਹ, ਲੱਗੀਆਂ ਗੋਲੀਆਂ?
ਇਹ ਜਿਹੜੀ ਮੇਜਰ ਸਰਜਰੀ ਐਡੀ ਹੁੰਦੀ ਨਾ, ਉਸ ਤੋਂ ਬਾਅਦ ਬਾਡੀ ਨੇ ਰਿਕਵਰ ਕਰਨਾ ਹੁੰਦਾ, ਤਾਂ ਉਹਨੂੰ ਟਾਈਮ ਲੱਗਦਾ ਹੈ। ਚੌਵੀ ਤੋਂ ਅਠਤਾਲੀ ਘੰਟੇ ਜਿਹੜੇ ਕ੍ਰਿਟੀਕਲ ਹੁੰਦੇ, ਉਹਦੇ ਦੌਰਾਨ ਕੁਝ ਵੀ ਹੋ ਸਕਦਾ। ਸੋ ਅਜੇ ਕੁਝ ਵੀ ਕਹਿਣਾ ਮੁਸ਼ਕਲ ਹੈ।
ਅਹ ਜਿਸ ਤਰ੍ਹਾਂ ਚੌਵੀ ਘੰਟੇ ਅਹ, ਬੀਤ ਚੁੱਕੇ ਨੇ, ਸਪਲੀਨ ਤੁਸੀਂ ਕੱਲ੍ਹ ਜਿਹੜੀ ਰਿਮੂਵ ਕਰ ਦਿੱਤੀ ਸੀਗੀ ਤੇ ਕਿਡਨੀ ਵਗੈਰਾ ਦਾ ਕਿੱਦਾਂ ਪ੍ਰੋਸੈਸ?
ਕਿਡਨੀ ਤਾਂ ਠੀਕ ਕੰਮ ਕਰ ਰਹੀ ਹੈ, ਪਰ ਬੀਪੀ ਅਜੇ ਸਟੇਬਲ ਨਹੀਂ ਹੋ ਰਿਹਾ, ਉਹਦੇ ਵਾਸਤੇ ਸਪੋਰਟ ਦੇਣੀ ਪੈ ਰਹੀ ਇੰਜੈਕਸ਼ਨ ਦੀ। ਸੋ ਜਿਵੇਂ ਹੀ ਉਹ ਹੋਰ ਕੋਈ ਅਪਡੇਟ ਆਉਂਦੀ ਹੈ ਜਾਂ ਸਾਨੂੰ ਲੱਗਦਾ ਠੀਕ ਹੈ, ਤਾਂ ਫਿਰ ਆਪਾਂ ਫਿਰ ਤੁਹਾਨੂੰ ਦੱਸ ਦਾਂਗੇ।
ਬੀਪੀ ਕਿੰਨਾ ਨਾਰਮਲ ਚੱਲ ਰਿਹਾ ਤੁਸੀਂ ਦੀ ਗੱਲ
ਬੀਪੀ ਅਜੇ ਸੌ ਦੇ ਕਰੀਬ ਚੱਲ ਰਿਹਾ ਉਹਨਾਂ ਦਾ, ਸਪੋਰਟ ਦੇ ਨਾਲ, ਇੰਜੈਕਸ਼ਨ ਦੀ ਸਪੋਰਟ ਦੇ ਨਾਲ। ਸੋ ਅਜੇ ਅਸੀਂ ਸਮਝਦੇ ਹਾਂ ਕਿ ਉਹ ਘੱਟ ਹੈ, ਇੱਕ ਸੌ ਵੀਹ ਤੱਕ ਆ ਜਾਏਗਾ ਤਾਂ ਸਾਨੂੰ ਥੋੜ੍ਹਾ ਜਿਹਾ ਲੱਗੇਗਾ ਕਿ ਉਹ ਠੀਕ ਹੈ।
With medicine now hundred.
ਹਾਂਜੀ।
ਹੁਣ ਅਸੀਂ ਸਾਰੀ ਪੁਲਿਸ ਟੀਮ ਸਾਡੀ, ਅਸੀਂ ਫੈਮਿਲੀ ਨੂੰ ਮਿਲੇ ਆ। ਕੱਲ ਤੋਂ ਹੀ ਅਸੀਂ ਫੈਮਿਲੀ ਦੇ ਨਾਲ ਇਨ ਟੱਚ ਹੈਗੇ ਆ ਚੌਵੀ ਸੱਤ, ਤੇ ਜੋ ਵੀ ਹੈ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ, ਉਹ ਅਸੀਂ ਉਹਨਾਂ ਨਾਲ ਵੀ ਸ਼ੇਅਰ ਕਰ ਰਹੇ ਹਾਂ, ਫੈਮਿਲੀ ਦੇ ਨਾਲ ਵੀ। ਅਸੀਂ ਫੈਮਿਲੀ ਦੇ ਨਾਲ ਕੰਟੀਨਿਊਅਸ ਰਾਬਤਾ ਬਣਾਇਆ ਹੋਇਆ ਹੈ ਤੇ ਫੈਮਿਲੀ ਵੀ ਸਾਡੇ ਇਨ ਟੱਚ ਹੈਗੀ ਹੈ, ਤੇ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਾਫੀ ਕਲੂਜ਼ ਮਿਲੇ ਹੈ। ਫੈਮਿਲੀ ਨੂੰ ਵੀ ਅਸੀਂ ਸਾਰੀ ਗੱਲਬਾਤ ਜਿਹੜੀ ਉਸ ਦਿਨ ਮੌਕੇ ਤੇ ਹੋਈ ਸੀ, ਇਹਨਾਂ ਦੇ ਬੇਟੇ ਨਾਲ ਸੀ, ਉਹਨਾਂ ਨੂੰ ਵੀ ਅਸੀਂ ਸਾਰਾ ਪੁੱਛਿਆ ਹੈ। ਤੇ ਬਾਕੀ we are working twenty four seven, ਸਾਡੀ different teams, they are on the job, ਤੇ ਅਸੀਂ ਜਿਹੜੇ ਹੈ ਕਲਪ੍ਰੀਟਸ ਜਲਦੀ ਅਰੈਸਟ ਕਰ ਲਵਾਂਗੇ ਤੇ ਉਹਨਾਂ ਨੂੰ ਟਰੇਸ ਕਰ ਲਵਾਂਗੇ, ਸਾਰਾ ਇਨਸੀਡੈਂਟ ਕਲੀਅਰ ਹੋ ਜਾਊਗਾ।
ਕੋਈ ਸਾਹਮਣੇ ਆਈ ਹੁਣ ਤੱਕ ਸਰ?
ਸਾਨੂੰ ਕਾਫੀ ਕਲੂਜ਼ ਮਿਲੇ ਹੈ ਟੈਕਨੀਕਲੀ ਵੀ, ਹਿਊਮਨ ਇੰਟ ਤੋਂ ਵੀ, ਤੇ ਸਾਡੀ ਇਨਵੈਸਟੀਗੇਸ਼ਨ ਅਜੇ ਔਨਗੋਇੰਗ ਹੈ, ਤੇ ਜਿਵੇਂ ਹੀ ਕੋਈ ਫਰਦਰ ਅਪਡੇਟ ਹੋਊਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਲਵਾਂਗੇ।
ਅਹ ਸਰ, ਜਿਸ ਤਰ੍ਹਾਂ ਦੀ ਗੱਲਾਂ ਆ ਰਹੀਆਂ ਸੀ ਸਾਹਮਣੇ ਕਿ ਥ੍ਰੈਟ ਆਈ ਸੀ ਇਹਨਾਂ ਨੂੰ, ਤਿੰਨ ਸਾਲ ਪਹਿਲਾਂ ਇੱਕ ਮਾਮਲਾ ਵੀ ਦਰਜ ਹੋਇਆ ਸੀ, ਉਹ 'ਚ ਕੀ
ਇਹਨਾਂ ਦੇ ਇੱਕ ਦੋ ਹਜ਼ਾਰ ਬਾਈ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਸੀ ਇਹਨਾਂ ਦੇ ਬਿਆਨਾਂ ਤੇ। ਉਹ ਸਾਰਾ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਦੋਂ ਸਾਡੀ ਇਨਵੈਸਟੀਗੇਸ਼ਨ ਇੱਕ ਸਿੱਟੇ ਤੇ ਪਹੁੰਚੂਗੀ, we'll let you know. ਹਜੇ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਔਨਗੋਇੰਗ ਹੈ, ਚੱਲ ਰਹੀ ਹੈ ਜੀ।
ਹਾਲਾਤ ਕਿਸ ਤਰ੍ਹਾਂ ਹੈ ਸਰ ਹੁਣ ਤੁਸੀਂ?
ਹਜੇ ਹੀ is on ventilator ਤੇ ਕੰਡੀਸ਼ਨ ਜਿਹੜੀ ਹੈ ਉਹ ਕ੍ਰਿਟੀਕਲ ਹੈ। ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਡਾਕਟਰਸ ਦੀ ਟੀਮ ਵੀ ਦਿਨ ਰਾਤ ਮਿਹਨਤ ਕਰ ਰਹੀ ਹੈ, ਔਰ ਬਾਕੀ ਜੇ ਕੋਈ ਅਪਡੇਟ ਹੋਊਗੀ, ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸਰ, ਸੋਸ਼ਲ ਮੀਡੀਆ ਤੇ ਫੋਟੋਆਂ ਵਾਇਰਲ ਹੋ ਰਹੀਆਂ, ਕਿਹਾ ਜਾ ਰਿਹਾ ਕਿ ਉਹਨਾਂ ਮਤਲਬ ਆਰੋਪੀਆਂ ਦੀਆਂ ਫੋਟੋਆਂ ਨੇ ਸਰਦਾਰ।
ਉਹ ਮੈਂ ਚੈੱਕ ਕਰ ਲੈਣਾ ਕਿਹੜੀਆਂ ਫੋਟੋਆਂ ਹੈ, will check ਕਰਕੇ ਦੱਸਦਾ।
ਸਰ, ਇਹ ਕੋਈ ਅਹ, ਇਹਨਾਂ ਦੇ ਜਿਹੜੀ ਬੇਟੀ ਆ ਅਦਾਕਾਰਾ, ਉਹ ਕੋਈ ਤਾਨੀਆ ਕਰਕੇ ਕੁਛ ਇਸ ਤਰ੍ਹਾਂ ਵੀ ਪਤਾ ਲੱਗਿਆ?
ਮਿਲਣ ਆਏ ਸੀ ਜਾਂ ਕੀ?
ਹਜੇ ਅਸੀਂ ਫੈਮਿਲੀ ਨੂੰ ਮਿਲ ਕੇ ਸਾਰਾ ਪੁੱਛਿਆ ਹੈ ਜੀ, ਜਿਹੜਾ ਉਸ ਦਿਨ ਇਨਸੀਡੈਂਟ ਹੋਇਆ ਸੀ ਉਹਦੇ ਬਾਰੇ ਵੀ ਹੋਰ ਡੂੰਘਾਈ ਦੇ ਨਾਲ ਜਾਣਕਾਰੀ ਲਈ ਹੈ। ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਚੱਲ ਰਹੀ ਹੈ ਤੇ ਜੋ ਵੀ ਅੱਗੇ ਕੋਈ ਅਪਡੇਟ ਹੋਊਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸਰ, ਇੱਕ ਲੰਡੇ ਦੇ ਨਾਂ ਦੇ ਉੱਤੇ ਜਿਹੜੀ ਪੋਸਟ ਵਾਇਰਲ ਹੁੰਦੀ ਹੈਗੀ ਹੈ ਵੀ ਉਹਨੇ ਅਹ, ਫਿਰੌਤੀ ਮੰਗਣ ਦੀ ਗੱਲ ਕੀਤੀ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ ਅਸੀਂ ਸਾਰਾ ਚੈੱਕ ਕਰਕੇ, ਸਾਰਾ ਵੈਰੀਫਾਈ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਅੱਗੇ ਤੱਥ ਸਾਹਮਣੇ ਆਣਗੇ। ਅਸੀਂ ਮੈਂ ਤੁਹਾਨੂੰ ਦੱਸਿਆ, ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। From every angle we are investigating it ਤੇ ਜੋ ਵੀ ਸਾਹਮਣੇ ਤੱਥ ਆਊਗਾ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਡਾਕਟਰ ਸਾਹਿਬ ਨੇ ਵੈਂਟੀਲੇਟਰ ਦੀ।
ਹਾਂਜੀ,
ਸਰ, ਪਹਿਲਾਂ ਵੀ ਥ੍ਰੈਟ ਕਾਲ ਸਰ ਆਉਂਦੇ ਰਹੇ ਇਹਨਾਂ ਨੂੰ? ਸਰ, ਪਹਿਲਾਂ ਵੀ ਥ੍ਰੈਟ ਕਾਲ ਆਉਂਦੇ ਰਹੇ?
ਸਾਰਾ ਹਜੇ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਜੇ ਅਸੀਂ ਤੁਹਾਨੂੰ ਪੂਰੀ ਅਪਡੇਟ ਦੇਵਾਂਗੇ ਜਦੋਂ ਕਲੀਅਰ ਹੋ ਗਿਆ ਸਾਰਾ ਮੈਟਰ।